ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਨੂੰ ਵੀਰੇ ਪੂਰੇ ਤੋਂ ਪੂਰਾ ਵੱਧ ਤੋਂ ਵੱਧ ਦੇਖਿਆ ਕਰੋ। ਜੇ ਤੁਸੀਂ ਦੇਖੋਗੇ ਤਾਂ ਅੱਗੇ ਤੋਂ ਅੱਗੇ ਇਹ ਇੱਕ ਦੂਜੇ ਕੋਲ ਜਾਂਦੀ ਰਹਿੰਦੀ ਆ। ਮੈਂ ਗੱਲ ਕਰ ਰਿਹਾ ਸੀ ਜੀ ਵਿਚਾਰ, ਵੀ ਆਪਣੇ ਵਿਚਾਰ ਕਿਹੋ ਜਿਹੇ ਹੋਣੇ ਚਾਹੀਦੇ ਨੇ, ਹਨਾ। ਜਿਹੜੇ ਚੰਗੇ ਵਿਚਾਰ ਨੇ ਹਮੇਸ਼ਾ ਪੈਦਾ ਕਰਨੇ ਪੈਂਦੇ ਨੇ, ਜਾਂ ਕਿਤੋਂ ਪੜ੍ਹਨੇ ਪੈਂਦੇ ਨੇ, ਜਾਂ ਆਪਾਂ ਨੂੰ ਕਿਤੋਂ ਵੀ ਸਿੱਖਣ ਨੂੰ ਮਿਲਦਾ। ਵਿਚਾਰਾਂ ਦਾ ਮਤਲਬ ਇਹ ਆ ਕਿ ਕਿਤੋਂ ਆਪਾਂ ਕੋਈ ਨਵੀਂ ਗੱਲ ਸਿੱਖਦੇ ਹਾਂ, ਉਹ ਇੱਕ ਵਿਚਾਰ ਹੀ ਆ, ਹਨਾ। ਕੋਈ ਵੀ ਉਹ ਕਹਿੰਦੇ ਨਹੀਂ ਹੁੰਦੇ ਵੀ ਜੇ ਇੱਕ ਵਿਚਾਰ ਤੁਹਾਡੇ ਕੋਲ ਆ ਚੰਗਾ, ਇੱਕ ਕਿਸੇ ਹੋਰ ਕੋਲ ਆ, ਜੇ ਦੋਨੇ ਜਾਣੇ ਤੁਸੀਂ ਆਪਸ 'ਚ ਤੁਸੀਂ ਆਪਣਾ ਵਿਚਾਰ ਉਹਨੂੰ ਸੁਣਾਓਗੇ, ਉਹ ਤੁਹਾਨੂੰ ਸੁਣਾਊਗਾ, ਤਾਂ ਤੁਹਾਡੇ ਦੋਨਾਂ ਲਵੇ ਦੋ ਦੋ ਵਿਚਾਰ ਹੋ ਜਾਣਗੇ। ਜੇ ਤੁਹਾਡੇ ਦੋਨਾਂ ਲਵੇ ਇੱਕ ਇੱਕ ਰੁਪਈਆ ਉਹਨੂੰ ਬਦਲਾਓਗੇ ਤਾਂ ਉਹ ਇੱਕ ਇੱਕ ਰੁਪਈਆ ਹੀ ਰਹੂਗਾ। ਵਿਚਾਰ ਕਿਸੇ ਨੂੰ ਦੱਸਣ ਨਾਲ, ਕਿਸੇ ਤੋਂ ਪੁੱਛਣ ਨਾਲ ਵੱਧਦੇ ਨੇ। ਆਪਣੀ ਮੰਨ ਲਾ ਕਿ ਜਿਹੜੀ ਮਾਨਸਿਕ ਸ਼ਕਤੀ ਆ ਉਹ ਵੱਧਦੀ ਆ, ਹੈ ਨਾ ਜੀ। ਆਪਾਂ ਨੂੰ ਮੰਨ ਲਓ ਕਿ ਹਰ ਰੋਜ਼ ਬੰਦਾ ਸਿੱਖਦਾ ਹੀ ਰਹਿੰਦਾ। ਵੈਸੇ ਤਾਂ ਕੋਈ ਵੀ ਬੰਦਾ, ਚਾਹੇ ਉਹ ਪੰਜਾਹ ਸਾਲ ਦਾ, ਸੱਠ ਸਾਲ ਦਾ, ਤੀਹ ਸਾਲ ਦਾ, ਹਰ ਰੋਜ਼ ਕੁਛ ਨਾ ਕੁਛ ਉਹ ਨਵਾਂ ਸਿੱਖਦਾ ਆਪਣੀ ਜ਼ਿੰਦਗੀ 'ਚ, ਤਜਰਬਾ ਕਰਦਾ, ਹੈ ਨਾ, ਕੋਈ ਨਾ ਕੋਈ। ਜੇ ਸਿੱਖਣ ਦੀ ਚਾਹਨਾ ਹੈ ਤਾਂ। ਜੇ ਸਿੱਖਣ ਦੀ ਕੋਈ ਚਾਹਨਾ ਨਹੀਂ ਤਾਂ ਮੰਨ ਲਓ ਕਿ ਫਿਰ ਬੰਦੇ ਦਾ ਕਹਿ ਹੀ ਕੀ ਸਕਦੇ ਹਾਂ ਆਪਾਂ। ਉਹ ਕਹਿੰਦੇ ਨਹੀਂ ਹੁੰਦੇ ਜਿਵੇਂ ਮੰਨ ਲਓ ਕਿ ਵੀ ਜਿਹੜੇ ਨਦੀਨ ਨੇ, ਮੰਨ ਲਓ ਕਬਾੜ ਆ, ਕਹਿਣ ਦਾ ਮਤਲਬ ਪੰਜਾਬੀ 'ਚ ਵੀ ਇਹ ਆਪਣੇ ਆਪ ਉੱਗ ਪੈਂਦਾ, ਇਹਨੂੰ ਕੋਈ ਮੰਨ ਲਓ ਕਿ ਇਹਨੂੰ ਉਗਾਉਣ ਵਾਸਤੇ ਕੋਈ ਬੀਜ ਨਹੀਂ ਬੀਜਣਾ ਪੈਂਦਾ। ਜਿਵੇਂ ਕਿ ਆਹ ਖੜ੍ਹੇ ਹੀ ਨੇ, ਤੁਸੀਂ ਦੇਖ ਲਓ, ਇਹ ਨਦੀਨ ਆ, ਕਬਾੜ ਆ ਇੱਕ ਤਰ੍ਹਾਂ ਦਾ। ਵਿੱਚ ਸ਼ਾਇਦ ਹੋ ਸਕਦਾ ਕੋਈ ਜੜੀ ਬੂਟੀ ਹੋਵੇ ਚੰਗੀ, ਜਿਵੇਂ ਮੰਨ ਲਓ ਕਿ ਆਹ ਕਾਲੀ ਭਮੂਲ ਖੜ੍ਹੀ ਆ, ਇਹਦੀ ਤਾਂ ਭੁਰਜੀ ਭਰਜੀ ਬਣ ਜਾਂਦੀ ਆ। ਵੈਸੇ ਆਹ ਨਦੀਨ ਨੇ ਜਾਂ ਕੱਖ ਲਾ ਲਓ, ਇਹਨਾਂ ਨੂੰ ਮੰਨ ਲਓ ਕਿ ਉਗਾਉਣਾ ਨਹੀਂ ਪੈਂਦਾ, ਇਹ ਆਪਣੇ ਆਪ ਉੱਗ ਜਾਂਦੇ ਨੇ। ਇੱਦਾਂ ਹੀ ਹੁੰਦੀਆਂ ਨੇ ਮਾੜੀਆਂ ਆਦਤਾਂ, ਜਿਹੜੀਆਂ ਕਿ ਇਨਸਾਨ ਦੇ ਵਿੱਚ ਮੰਨ ਲਾ ਕਿ ਐਟੋਮੈਟਿਕ ਮੰਨ ਲਾ ਆ ਜਾਂਦੀਆਂ ਨੇ। ਜੇ ਜਿਸ ਤਰ੍ਹਾਂ ਇਹਨਾਂ ਨਦੀਨਾਂ ਨੂੰ ਬੀਜਣਾ ਨਹੀਂ ਪੈਂਦਾ, ਇੱਦਾਂ ਹੀ ਮਾੜੀਆਂ ਆਦਤਾਂ ਜ਼ਿਆਦਾ ਬੰਦੇ 'ਤੇ ਸ਼ਿਕਾਰ ਹੋ ਜਾਂਦੀਆਂ ਨੇ, ਹਾਵੀ ਹੋ ਜਾਂਦੀਆਂ ਨੇ। ਉਹਨੂੰ ਮੰਨ ਲਾ ਕਿ ਆਪਾਂ ਕਾਲ ਵੀ ਕਹਿ ਸਕਦੇ ਹਾਂ ਕਿ ਮੰਨ ਲਾ ਕਿ ਮਾੜੇ ਕੰਮ ਉਹ ਇੱਕ ਕਾਲ ਹੀ ਹੁੰਦਾ ਵੀ ਕਲਯੁੱਗ ਦਾ ਮੰਨ ਲਾ ਕਿ ਸਮਾਂ ਚੱਲ ਰਿਹਾ ਹੈ ਨਾ, ਕਲਯੁੱਗ 'ਚ ਮਾੜਾ, ਕਲਯੁੱਗ ਦਾ ਸਮਾਂ ਮਾੜਾ ਹੀ ਮੰਨਿਆ ਗਿਆ ਵੈਸੇ। ਅਤੇ ਦੂਜੇ ਪਾਸੇ ਆਪਾਂ ਲਾਈਏ ਜੇ ਫਸਲ ਦੀ ਗੱਲ, ਮੰਨ ਲਓ ਕਿ ਆਪਾਂ ਨੂੰ ਕੋਈ ਵੀ ਚੀਜ਼ ਆ, ਆਪਾਂ ਫਸਲ ਬੀਜਾਂਗੇ, ਇਹਨੂੰ ਬੀਜਣਾ ਪੈਂਦਾ ਕਿਉਂਕਿ ਇਹ ਚੰਗੀ ਚੀਜ਼ ਆਪਾਂ ਨੂੰ ਖਾਣੀ ਆ, ਆਪਾਂ ਨੇ ਇਹ ਹੈ ਨਾ, ਸੌਰੀ, ਆਪਾਂ ਇਹਨੂੰ ਖਾਣਾ ਏ।
ਇਹਦੇ ਨਾਲ ਢਿੱਡ ਭਰਨਾ, ਆਪਣਾ ਵੀ ਭਰਨਾ, ਜੀਵਾਂ ਦਾ ਵੀ ਭਰਨਾ ਹੋਰ। ਇਹ ਚੰਗੀ ਚੀਜ਼ ਆ, ਇਹਨੂੰ ਬੀਜਣਾ ਪਊਗਾ। ਇਸ ਕਰਕੇ ਇੱਦਾਂ ਹੀ ਆ ਵੀ ਜਿਵੇਂ ਆਪਣੇ ਵਿਚਾਰ ਨੇ, ਚੰਗੇ ਵਿਚਾਰ ਆਪਾਂ ਨੂੰ ਹਮੇਸ਼ਾ ਜਾਂ ਪੜ੍ਹਨੇ ਪੈਣਗੇ ਜਾਂ ਕਿਤੋਂ ਮੰਨ ਲਾ ਕਿ ਆਪਾਂ ਨੂੰ ਹੋਰ ਸਿੱਖਣੇ ਪੈਣਗੇ ਜਾਂ ਕਿਸੇ ਨਾਲ ਆਪਾਂ ਨੂੰ ਸ਼ੇਅਰ ਕਰਨੀਆਂ ਪੈਣਗੀਆਂ ਕੁਛ ਗੱਲਾਂ ਵੀ ਆਪਾਂ ਜਿੱਥੋਂ ਸਿੱਖ ਸਕੀਏ। ਅਤੇ ਜਿਵੇਂ ਮੈਂ ਦੱਸ ਕੇ ਹਟਿਆ ਕਿ ਮਾੜੇ ਵਿਚਾਰ, ਮਾੜੀਆਂ ਗੱਲਾਂ ਕਲਯੁੱਗ ਦਾ ਸਮਾਂ ਹੋਣ ਕਰਕੇ ਐਟੋਮੈਟਿਕ ਬੰਦਾ ਜੇ ਨਾ ਗੌਰ ਰੱਖੇ ਤਾਂ ਮੰਨ ਲਾ ਕਿ ਐਟੋਮੈਟਿਕ ਆ ਜਾਂਦੀਆਂ ਨੇ, ਬੰਦੇ 'ਤੇ ਹਾਵੀ ਹੋ ਜਾਂਦੀਆਂ ਨੇ ਇਹ। ਜਿਵੇਂ ਕਹਿੰਦੇ ਨੇ ਕਿ ਗੰਦੇ ਪਾਣੀ ਦੇ ਵਿੱਚ ਆਪਾਂ ਜੇ ਭਰ ਭਰ ਬਾਲਟੀਆਂ ਸਾਫ਼ ਪਾਣੀ ਦੀਆਂ ਪਾਈਏ ਤਾਂ ਉਹ ਕਦੇ ਵੀ ਸਾਫ਼ ਨਹੀਂ ਹੁੰਦਾ ਪਾਣੀ, ਹੈ ਨਾ, ਉਹ ਗੰਦਾ ਹੀ ਰਹੂਗਾ। ਪਰ ਜੇ ਇੱਕ ਸਾਫ਼ ਪਾਣੀ ਦੇ ਵਿੱਚ ਆਪਾਂ ਮੰਨ ਲਓ ਕਿ ਅੱਧੀ ਬਾਲਟੀ ਵੀ ਗੰਦੇ ਪਾਣੀ ਦੀ ਪਾ ਦਈਏ ਤਾਂ ਉਹਨੂੰ ਵੀ ਉਹ ਖਰਾਬ ਕਰ ਦੂਗਾ, ਉਹਦਾ ਵੀ ਉਹ ਮੰਨ ਲਾ ਕਿ ਉਹਦੇ 'ਚ ਵੀ ਗੰਦਲਾਪਣ ਆ ਜਾਊਗਾ। ਇਸ ਕਰਕੇ ਕਿਹਾ ਜਾਂਦਾ ਕਿ ਚੰਗੇ ਲੋਕਾਂ ਨਾਲ, ਸਾਫ਼ ਸੁਥਰੇ ਲੋਕਾਂ ਨਾਲ ਰਿਹਾ ਕਰੋ, ਜਿਨ੍ਹਾਂ ਤੋਂ ਆਪਾਂ ਨੂੰ ਕੁਛ ਸਿੱਖਣ ਨੂੰ ਮਿਲੇ, ਹੈ ਨਾ। ਉਹ ਕਹਿੰਦੇ ਨਹੀਂ ਕਿ ਸੁਨਿਆਰ ਸੁਨਿਆਰ ਦਾ ਕਚਰਾ ਵੀ ਬਦਾਮਾਂ ਨਾਲੋਂ ਕਿਤੇ ਜ਼ਿਆਦਾ ਮਹਿੰਗਾ ਹੁੰਦਾ। ਕਈ ਵਾਰ ਆਪਣੇ ਨਾ ਮੰਨ ਲਓ ਕਿ ਤੁਸੀਂ ਲਾ ਲਓ ਵੀ ਰਿਸ਼ਤਿਆਂ 'ਚ ਦਰਾਰ ਆਉਣ ਲੱਗ ਜਾਂਦੀ ਹੈ ਕਿਸੇ ਛੋਟੀ ਛੋਟੀ ਗੱਲ ਕਰਕੇ। ਉੱਥੇ ਵੀ ਤੁਸੀਂ ਦੇਖ ਲਓ ਹੈ ਨਾ ਕਿ ਉਹ ਰਿਸ਼ਤਿਆਂ ਨੂੰ ਮੰਨ ਲਾ ਕਿ ਉਲਝਾਉਣ ਵਾਲੇ ਬਹੁਤ ਜ਼ਿਆਦਾ ਹੁੰਦੇ ਨੇ ਅਤੇ ਉਹਨਾਂ ਨੂੰ ਸਮੇਟਣ ਵਾਲੇ ਬਹੁਤ ਘੱਟ ਹੁੰਦੇ ਨੇ। ਫਰਜ਼ ਕਰੋ ਤੁਹਾਡੇ ਕਿਤੇ ਰਿਸ਼ਤੇ 'ਚ ਦਰਾਰ ਵੀ ਆਉਂਦੀ ਆ, ਤਾਂ ਮੰਨ ਲਓ ਕਿ ਜੇ ਤੁਸੀਂ ਉੱਥੇ ਥੋੜ੍ਹਾ ਜਿਹਾ ਵੀ ਨਿਮਰਤਾ ਨਾਲ ਆਪਣੀ ਗਲਤੀ ਸਵੀਕਾਰ ਕਰ ਲਓਗੇ ਤਾਂ ਮੰਨ ਲਾ ਕਿ ਤੁਹਾਡਾ ਰਿਸ਼ਤਾ ਬਚਿਆ ਰਹੂਗਾ। ਜੇ ਤੁਸੀਂ ਗਲਤ ਹੋ ਤਾਂ, ਜੇ ਸਹੀ ਹੋ ਤਾਂ ਖਾਮੋਸ਼ ਰਹੋ। ਮੰਨ ਲਾ ਕਿ ਚਲੋ ਦੂਜਾ ਬੰਦਾ ਚੁੱਪ ਕਰ ਜੂਗਾ ਬੋਲ ਕੇ। ਗੱਲ ਫੇਰ ਉੱਥੇ ਹੀ ਆਉਂਦੀ ਆ ਕਿ ਵਿਚਾਰਾਂ 'ਤੇ, ਵਿਚਾਰ ਧਾਰਾ ਤੁਹਾਡੀ ਇੰਨੀ ਮਜ਼ਬੂਤ ਹੋਣੀ ਚਾਹੀਦੀ ਆ ਕਿ ਤੁਸੀਂ ਆਪਣੇ ਵਿਚਾਰਾਂ 'ਤੇ, ਜੇ ਤੁਹਾਡੇ ਲਵੇ ਚੰਗੇ ਵਿਚਾਰ ਹੋਣਗੇ ਤਾਂ ਆਪਣੇ ਮਨ 'ਤੇ ਕਾਬੂ ਕਰ ਸਕੋਗੇ, ਹੈ ਨਾ। ਕਹਿੰਦੇ ਨੇ ਕਿ ਜ਼ਬਾਨ ਤਾਂ ਹਰੇਕ ਕਿਸੇ ਕੋਲ ਆ, ਪਰ ਕਮਾਲ ਦੀ ਗੱਲ ਇਹ ਆ ਕਿ ਜੋ ਇਨਸਾਨ ਉਹ ਜ਼ਬਾਨ 'ਤੇ ਕੰਟਰੋਲ ਰੱਖਦੇ ਨੇ, ਆਪਣੀ ਜ਼ਬਾਨ ਨੂੰ ਮੰਨ ਲਾ ਕਿ ਆਪਣਾ ਹਰ ਇੱਕ ਇੱਕ ਲਫ਼ਜ਼ ਉਹ ਦੇਖ ਕੇ, ਹੈ ਨਾ, ਕਿਸੇ ਨਾਲ ਗੱਲ ਕਰਨੀ ਆ, ਕਿਸ ਸਲੀਕੇ ਨਾਲ ਕਰਨੀ ਆ, ਥੋੜ੍ਹਾ ਰੁਕ ਕੇ ਕਰਨੀ ਆ, ਹੈ ਨਾ, ਸੋਚ ਸਮਝ ਕੇ ਬੋਲਣਾ, ਉਹ ਵੱਡੀ ਗੱਲ ਆ। ਤੁਸੀਂ ਕਿਸੇ ਦਾ ਸਤਿਕਾਰ ਕਰਨਾ, ਕਿਸੇ ਨਾਲ ਕੋਈ ਗੱਲ ਕਰ ਰਹੇ ਹੋ, ਇੱਕ ਬੰਦਾ ਹੁੰਦਾ ਕਿ ਗੱਲ ਸੁਣਦਾ ਨਹੀਂ, ਪਹਿਲਾਂ ਹੀ ਬੋਲੀ ਜਾਂਦਾ, ਉਹ ਮੰਨ ਲਾ ਕਿ ਕੋਈ ਬਹੁਤੀ ਸਿਆਣਪ ਵਾਲੀ ਗੱਲ ਨਹੀਂ ਹੁੰਦੀ। ਹਮੇਸ਼ਾ ਸੋਚ ਸਮਝ ਕੇ ਗੱਲ ਕਰਨ ਵਾਲਾ ਇਨਸਾਨ ਸਹੀ ਰਹੂਗਾ, ਨਹੀਂ ਤਾਂ ਇੱਕਦਮ ਜੋ ਲੋਕ ਫੈਸਲੇ ਇੱਕਦਮ ਲੈ ਲੈਂਦੇ ਨੇ ਬਿਨਾਂ ਸੋਚੇ ਸਮਝੇ, ਉਹ ਹਮੇਸ਼ਾ ਕਿਸੇ ਨਾ ਕਿਸੇ ਲੜਾਈ ਝਗੜੇ ਦਾ ਕਾਰਨ ਬਣ ਜਾਂਦੇ ਨੇ। ਜਾਂ ਤਾਂ ਉਹ ਉਹਨਾਂ ਨੂੰ ਪੂਰਾ ਨਹੀਂ ਕਰ ਸਕਦੇ, ਜਾਂ ਉਹ ਮੰਨ ਲਓ ਕਿ ਆਪਣੇ ਹੀ ਕਈ ਗੱਲ ਇੰਨੀ ਉਹਦੇ 'ਚ ਆ ਜਾਂਦੇ ਨੇ ਕਿ ਸੋਚਣ ਸਮ ਸਮਝਣ ਦੀ ਜਿਹੜੀ ਸ਼ਕਤੀ ਆ, ਉਹ ਤੋਂ ਮੰਨ ਲਾ ਕਿ ਪੂਰਾ ਕੰਟਰੋਲ ਨਹੀਂ ਕਰ ਸਕਦੇ। ਪੂਰਾ ਕੰਟਰੋਲ ਨਾ ਹੋਣ ਕਰਕੇ ਉਹਨਾਂ ਨੂੰ ਆਪਣੀਆਂ ਕੁਛ ਗੱਲਾਂ ਯਾਦ ਨਹੀਂ ਰਹਿੰਦੀਆਂ। ਫਿਰ ਨਾ ਯਾਦ ਰਹਿਣ ਕਰਕੇ ਨਾ ਯਾਦ ਰਹਿਣ ਕਰਕੇ ਉਹ ਆਪਣੀਆਂ ਗੱਲਾਂ ਤੋਂ ਭਟਕ ਜਾਂਦੇ ਨੇ, ਮੰਨ ਲਾ ਕਿ ਉਹ ਪੂਰਾ ਨਹੀਂ ਉਤਰ ਸਕਦੇ। ਅਤੇ ਫਿਰ ਮੰਨ ਲਓ ਕਿ ਉਹ ਕਿਸੇ ਨਾ ਕਿਸੇ ਲੜਾਈ ਦਾ ਕਾਰਨ ਹੁੰਦਾ, ਜਾਂ ਮੰਨ ਲਓ ਕਿ ਕਿਸੇ ਗੱਲ 'ਤੇ ਪੂਰਾ ਨਾ ਉਤਰਨ ਦਾ ਕਾਰਨ ਹੁੰਦਾ, ਹੈ ਨਾ। ਹਮੇਸ਼ਾ ਸੋਚ ਸਮਝ ਕੇ ਬੋਲਣਾ ਚਾਹੀਦਾ, ਸੋਚ ਸਮਝ ਕੇ ਫੈਸਲੇ ਲੈਣੇ ਚਾਹੀਦੇ ਨੇ ਜ਼ਿੰਦਗੀ ਦੇ ਵਿੱਚ। ਹਮੇਸ਼ਾ ਆਪਣੇ ਤੋਂ ਛੋਟਿਆਂ ਨੂੰ ਹਮੇਸ਼ਾ ਉਹਨਾਂ ਸਾਹਮਣੇ ਸਲੀਕੇ ਨਾਲ ਰਿਹਾ ਕਰੀਏ। ਛੋਟੇ ਆਪਣੇ ਵੱਡਿਆਂ ਤੋਂ ਹੀ ਸਿੱਖਦੇ ਨੇ ਹਮੇਸ਼ਾ, ਚਾਹੇ ਉਹ ਨਫ਼ਰਤ ਹੋਵੇ ਜਾਂ ਪਿਆਰ ਹੋਵੇ, ਉਹਨਾਂ ਨੇ ਉਹਨਾਂ ਨੂੰ ਹੀ ਕਾਪੀ ਕਰਨਾ ਹੁੰਦਾ। ਤੁਸੀਂ ਕਈ ਵਾਰ ਦੇਖ ਲਓ ਕਿ ਬੱਚੇ ਸਕੂਲੋਂ ਆਉਂਦੇ ਨੇ, ਆਪਣੇ ਬੈਗ ਨੂੰ ਵਗਾ ਕੇ ਪਰਾਂ ਮਾਰਦੇ ਨੇ, ਜੁੱਤੇ ਨੇ ਉਹ ਪਰਾਂ ਮਾਰਦੇ ਨੇ, ਉਹ ਸਾਰਾ ਕੁਛ ਨੋਟ ਕਰਦੇ ਨੇ। ਅਗਰ ਤੁਸੀਂ ਤੁਹਾਡੇ ਘਰ 'ਚ ਡਿਸਿਪਲਨ ਨਾਲ ਨਾਲ ਰਹਿ ਰਹੇ ਹੋ, ਤਾਂ ਮੰਨ ਲਾ ਕਿ ਉਹ ਤੁਹਾਨੂੰ ਕਾਪੀ ਕਰਨਗੇ, ਉਸ ਤਰ੍ਹਾਂ ਹੀ ਉਹ ਰਹਿਣਗੇ। ਪਿਆਰ ਅਤੇ ਨਫ਼ਰਤ ਤੁਸੀਂ ਆਪਣੇ ਬੱਚਿਆਂ ਨੂੰ ਤੁਸੀਂ ਦੇਖੋ ਵੀ ਤੁਸੀਂ ਕੀ ਸਿਖਾਉਣਾ ਚਾਹੁੰਦੇ ਹੋ। ਅਗਰ ਤੁਸੀਂ ਪਿਆਰ ਨਾਲ ਰਹੋਗੇ ਉਹਨਾਂ ਸਾਹਮਣੇ, ਤਾਂ ਮੰਨ ਲਓ ਕਿ ਉਹ ਪਿਆਰ ਸਿੱਖਣਗੇ, ਨਫ਼ਰਤ ਨਾਲ ਰਹੋਗੇ ਤਾਂ ਨਫ਼ਰਤ ਸਿੱਖਣਗੇ। ਉਹ ਬੱਚਾ ਇੱਕ ਬਹੁਤ ਹੀ ਕੋਮਲ ਤੂੰਤ ਦੀ ਛਟੀ ਵਰਗਾ ਹੁੰਦਾ, ਜੋ ਕਿ ਮੰਨ ਲਾ ਉਹਨੂੰ ਜਿੱਧਰ ਨੂੰ ਮੋੜੋਗੇ, ਜਿੱਥੇ ਤੁਸੀਂ ਉਹਨੂੰ ਮੰਨ ਲਾ ਕਿ ਸੈੱਟ ਕਰਨਾ ਚਾਹੋਗੇ, ਉਸ ਤਰ੍ਹਾਂ ਹੀ ਉਹ ਕਰੇਗਾ। ਜੇ ਉਸਨੂੰ ਤੁਸੀਂ ਮੰਨ ਲਓ ਕਿ ਕਹਿਣ ਲੱਗ ਜਾਓਗੇ ਆਪਣੇ ਬੱਚੇ ਨੂੰ ਇਹ ਤਾਂ ਪੜ੍ਹਦਾ ਨਹੀਂ, ਤਾਂ ਉਹਦਾ ਦਿਮਾਗ ਉੱਦਾਂ ਦਾ ਹੀ ਹੋ ਜਾਏਗਾ। ਜੇ ਤੁਸੀਂ ਉਹਨੂੰ ਕਹੋਗੇ ਥੋੜ੍ਹਾ ਜਿਹਾ, ਬੇਸ਼ੱਕ ਉਹ ਪੜ੍ਹਦਾ ਵੀ ਨਹੀਂ, ਤਾਂ ਤੁਸੀਂ ਕਹੋਗੇ ਕਿ ਇਹ ਤਾਂ ਬਹੁਤ ਚੰਗਾ ਪੜ੍ਹਦਾ, ਇਹ ਇੱਦਾਂ ਕਰਦਾ, ਤਾਂ ਉਹ ਅੱਗੇ ਨੂੰ ਤੁਹਾਨੂੰ ਬੈਸਟ ਦਊਗਾ। ਤੁਹਾਡੇ ਹੱਥ ਆ ਕਿ ਤੁਸੀਂ ਕਿਵੇਂ ਕਰਨਾ, ਤੁਹਾਡੇ ਵਿਚਾਰਾਂ 'ਤੇ ਆ ਵੀ ਤੁਸੀਂ ਆਪਣੇ ਦਿਮਾਗ ਤੋਂ, ਆਪਣੇ ਮਨ ਤੋਂ ਕਿਵੇਂ ਕੰਮ ਲਿਆ, ਵੀ ਤੁਹਾਡੇ ਵਿਚਾਰ ਤੁਸੀਂ ਉਹਦੇ ਸਾਹਮਣੇ ਕਿਵੇਂ ਰੱਖੇ ਆ ਨਾ, ਵੀ ਇਹ ਤਾਂ ਸਾਡਾ ਮੁੰਡਾ ਤਾਂ ਬਹੁਤ ਸਿਆਣਾ, ਇਹ ਇੱਲਤ ਨਹੀਂ ਕਰਦਾ, ਫਿਰ ਉਹ ਕਿਵੇਂ ਇੱਲਤ ਕਰੂਗਾ ਉਹ। ਮੰਨ ਲਾ ਕਿ ਜੇ ਤੁਸੀਂ ਕਹੋਗੇ ਇਹ ਤਾਂ ਸਤਿਕਾਰ ਕਰਦਾ ਸਾਰਿਆਂ ਦਾ, ਤਾਂ ਉਹ ਤੁਹਾਨੂੰ ਮੰਨ ਲਾ ਕਿ ਤੁਹਾਡੀ ਗੱਲ 'ਤੇ ਉਹ ਖਰਾ ਉਤਰੂਗਾ। ਤੁਸੀਂ ਅਜਮਾ ਕੇ ਦੇਖਿਓ। ਜਦੋਂ ਆਪਾਂ ਪਹਿਲਾਂ ਹੀ ਉਹਨੂੰ ਕਹਿੰਦੇ ਹਾਂ ਇਹ ਤਾਂ ਸਾਲਾ ਨਲਾਇਕ ਆ, ਇਹ ਤਾਂ ਪੜ੍ਹਦਾ ਨਹੀਂ, ਤਾਂ ਉਹ ਕਹਿੰਦਾ ਕਿ ਇਹ ਹੁਣ ਮੇਰੀ ਬੇਇੱਜ਼ਤੀ ਤਾਂ ਕਰੇ ਰਹੇ ਨੇ ਕਿ ਜਾਂ ਮੈਨੂੰ ਇਹ ਮਾੜਾ ਤਾਂ ਸਮਝਣ ਹੀ ਲੱਗ ਗਏ। ਹੁਣ ਮੰਨ ਲਾ ਕਿ ਉਹ ਬੱਚਾ ਫਿਰ ਉੱਦਾਂ ਦਾ ਹੀ ਅਸਰ ਪੈਣ ਲੱਗ ਜਾਂਦਾ ਉਹ 'ਤੇ। ਹਮੇਸ਼ਾ ਆਪਣੇ ਛੋਟਿਆਂ 'ਤੇ ਮੰਨ ਲਾ ਕਿ ਉਹਨਾਂ ਨੂੰ ਪਿਆਰ ਹੀ ਪਿਆਰ ਅਤੇ ਨਫ਼ਰਤ ਨਾਲ ਹੈ ਨਾ ਸਮਝਾਇਆ ਕਰੋ, ਜੇ ਗਲਤੀ ਵੀ ਹੁੰਦੀ ਆ। ਬਾਕੀ ਵੀਰੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰਿਆ ਕਰੋ ਜੇ ਕੋਈ ਗਲਤੀ ਹੁੰਦੀ ਆ। ਧੰਨਵਾਦ ਜੀ।